ਮੁੱਲੇਵਾਲਾ ਸਾਹਿਬ, ਅੱਜ ਤੁਸੀਂ ਸਾਨੂੰ ਅੱਜ ਇੱਥੇ ਤੁਸੀਂ ਪ੍ਰੈਸ ਕਾਨਫਰੰਸ ਰੱਖੀ ਹੈ ਤੇ ਅੱਜ ਸਾਰੇ ਪੱਤਰਕਾਰਾਂ ਨੂੰ ਬੁਲਾਇਆ, ਤੇ ਕਿਉਂ ਸਾਰੇ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਹੈਗਾ ਨਗਰ ਕੌਂਸਲ ਬੁਢਲਾਡਾ ਦੀ ਜਿਹੜੀ ਨਵੀਂ ਵਾਰਡਬੰਦੀ ਹੋਣੀ ਹੈ, ਉਹਦੇ ਸੰਬੰਧ ਵਿੱਚ ਜਿਹੜਾ ਸਰਕਾਰ ਵੱਲੋਂ ਤੇ ਸਾਡੇ ਬੁਢਲਾਡਾ ਦੇ ਜੋ ਨਗਰ ਕੌਂਸਲ ਦੇ ਈਓ ਸਾਹਿਬ ਨੇ ਤੇ ਐਸਡੀਐਮ ਸਾਹਿਬ ਨੇ, ਉਹਨਾਂ ਵੱਲੋਂ ਤੇ ਜਿਹੜੇ ਸਾਡੇ ਬਤੌਰ ਐਮਐਲਏ ਨੇ ਇੱਥੇ ਆਮ ਆਦਮੀ ਪਾਰਟੀ ਦੇ ਬੁੱਧਰਾਮ ਜੀ, ਇਹਨਾਂ ਦੀ ਮਿਲੀ ਭੁਗਤ ਨਾਲ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਅਸੀਂ ਵੀ ਜਿਹੜੀ ਇਹਨਾਂ ਦੀ ਮਨਸਾ ਹੈ ਵੀ ਅਸੀਂ ਗਲਤ ਤਰੀਕੇ ਨਾਲ ਆ ਜਿਹੜੀ ਉਹ ਵਾਰਡਬੰਦੀ ਕਰਵਾਈਏ, ਕਿਉਂਕਿ ਨਗਰ ਕੌਂਸਲ ਦੀਆਂ ਵੋਟਾਂ ਜਿਹੜੀਆਂ ਉਹ ਸਿਰ ਤੇ ਹੈ। ਇਸ ਕਰਕੇ ਜਿਹੜੇ ਇਹਨਾਂ ਨੇ ਇੱਕ ਕਮੇਟੀ ਗਠਿਤ ਕੀਤੀ ਹੈ, ਇਸ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਲਏ ਆ, ਤਿੰਨ ਮੈਂਬਰ ਲਏ ਗਏ ਆ ਬੁਢਲਾਡੇ ਦੇ। ਉਹਦੇ ਵਿੱਚ ਆਹ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ, ਇਹਦੇ ਵਿੱਚ ਹੈਗਾ ਇੱਕ ਨੰਬਰ ਤੇ ਹੈਗਾ ਅਕਾਲੀ ਦਲ ਦਾ ਕਮਲਜੀਤ ਮਦਾਨ। ਇਹ ਜਿਹੜਾ ਹੈਗਾ ਅਕਾਲੀ ਦਲ ਦਾ ਐਮਸੀ ਹੈ ਮੌਜੂਦਾ, ਇਹ ਸਹੀ ਹੈ। ਉਦੋਂ ਬਾਅਦ ਆ ਗਿਆ ਦੋ ਨੰਬਰ ਤੇ ਕੰਚਨ। ਕੰਚਨ ਹੈਗੀ ਹੈ ਜਿਹੜੀ ਤੇਰਾਂ ਵਾਰਡ ਚੋਂ ਆਜ਼ਾਦ ਉਮੀਦਵਾਰ ਦਿਖਾਈ ਇਹਨਾਂ ਨੇ। ਨੰਬਰ ਤਿੰਨ ਤੇ ਆ ਗਈ ਸਾਡੀ ਭੈਣ, ਸਤਿਕਾਰਯੋਗ ਭੈਣ ਨੇ ਨਰਿੰਦਰ ਕੌਰ ਨੇ, ਜਿਹੜੇ ਉੱਨੀ ਵਾਰਡ ਚੋਂ ਐਮਸੀ ਜਿੱਤੇ ਆ। ਇਹ ਕਾਂਗਰਸ ਪਾਰਟੀ ਦੇ ਸਿੰਬਲ ਤੋਂ ਜਿਹੜੇ ਸੀਗੇ ਉਹ ਜਿੱਤੇ ਸੀ। ਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਨਰਿੰਦਰ ਕੌਰ ਜੀ ਦੇ ਜਿਹੜੇ ਹਸਬੰਡ ਨੇ ਗੁਰਪ੍ਰੀਤ ਬਿਰਕ ਜੀ, ਇਹਨਾਂ ਨੇ ਜਿਹੜੀ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ। ਇਹ 'ਚ ਅਸੀਂ ਤੁਹਾਨੂੰ ਡੇਟ ਵੀ ਦਿੰਦੇ ਹਾਂ, ਉੱਨੀ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਜਿਹੜੀ ਆਮ ਆਦਮੀ ਪਾਰਟੀ, ਆਹ ਦੇਖੋ ਫੋਟੋ ਵੀ ਆ ਸਾਡੇ ਕੋਲ, ਸਾਰਾ ਕੁਛ, ਖਬਰਾਂ ਵੀ ਲੱਗੀਆਂ ਨੇ, ਐਮਐਲਏ ਸਾਹਿਬ ਖੜੇ ਆ, ਬਾਕੀ ਸਾਰੀ ਪਾਰਟੀ ਦੇ ਇਹਨਾਂ ਦੇ ਨੁਮਾਇੰਦੇ ਖੜੇ ਆ। ਇਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਉੱਨੀ ਤਰੀਕ ਨੂੰ ਜੁਆਇਨ ਕਰ ਲਈ ਸੀ। ਪਰ ਹੁਣ ਕੀ ਹੋਇਆ, ਇਹ ਹਲਕੇ ਦੇ ਲੋਕਾਂ ਨੂੰ ਬੁੱਧੂ ਬਣਾਉਣ ਵਾਸਤੇ, ਆਉਣ ਵਾਲੀ ਜਿਹੜੀ ਐਮਸੀ ਇਲੈਕਸ਼ਨ ਹੈ ਉਹਦੇ ਵਿੱਚ ਧਾਂਦਲੀਆਂ ਕਰਨ ਵਾਸਤੇ, ਧੱਕੇ ਨਾਲ ਜਿੱਤਣ ਵਾਸਤੇ ਇਹਨਾਂ ਨੂੰ ਐ ਵੀ ਦੂਸ ਗਲਤ ਵਾਰਡਬੰਦੀ ਕਰਾ ਕੇ ਅਸੀਂ ਆਪਦੇ ਕੈ ਜਿਹੜੇ ਕੈਂਡੀਡੇਟ ਆ ਉਹ ਜਿਤਾ ਲਾਂਗੇ। ਪਰ ਅਸੀਂ ਇਸ ਕਰਕੇ ਲੋਕਾਂ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਵੀ ਅਸੀਂ ਇਹ ਨਹੀਂ ਹੋਣ ਦੇਵਾਂਗੇ। ਸਾਡੇ ਜਿਹੜੇ ਕਾਂਗਰਸ ਦੇ ਵੀ ਐਮਸੀ ਜਿੱਤੇ ਹੋਏ ਆ, ਆਹ ਦੇਖੋ ਗਲਤ ਤਰੀਕੇ ਦੇ ਨਾਲ ਇਹਨਾਂ ਨੇ ਨਰਿੰਦਰ ਕੌਰ ਨੂੰ ਕਾਂਗਰਸ ਦਾ ਪਾਇਆ ਹੋਇਆ।
ਸਾਡੇ ਹੋਰ ਵੀ ਕਾਂਗਰਸ ਦੇ ਐਮਸੀ ਜਿੱਤੇ ਹੋਏ ਆ, ਜਿਵੇਂ ਆ ਮੇਰੇ ਨਾਲ ਖੜੇ ਆ ਸਾਡੇ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਵੀ ਰਹੇ ਹਰਵਿੰਦਰਦੀਪ ਸਵੀਟੀ ਜੀ, ਇਹਨਾਂ ਦਾ ਨਾਮ ਪਾ ਦਿੰਦੇ। ਚਲੋ ਇਹਨਾਂ ਦਾ ਨਹੀਂ ਪਾਉਣਾ ਸੀ, ਕਿਸੇ ਹੋਰ ਦਾ ਪਾ ਦਿੰਦੇ, ਪਰ ਪਾਉਣਾ ਸਾਡੀ ਕਾਂਗਰਸ ਦਾ ਕੋਈ ਐਮਸੀ ਦਾ ਨਾਮ ਚਾਹੀਦਾ ਸੀ। ਇਹਨਾਂ ਨੇ ਗਲਤ ਤਰੀਕੇ ਦੇ ਨਾਲ ਜਾਣਬੁੱਝ ਕੇ ਆਪਦੇ ਬੰਦੇ, ਮਤਲਬ ਕਾਂਗਰਸ ਦਾ ਨੁਮਾਇੰਦਾ ਬਣਾ ਕੇ ਪਾਤਾ। ਸਾਨੂੰ ਕੋਈ ਇਤਰਾਜ਼ ਨਹੀਂ ਸੀ, ਇੱਥੇ ਆਮ ਆਦਮੀ ਲਿਖ ਦਿੰਦੇ ਕਾਂਗਰਸ ਦੀ ਬਜਾਏ, ਪਰ ਇਹ ਸਾਡੀ ਪਾਰਟੀ ਦੀ ਸਾਖ ਨੂੰ ਖਰਾਬ ਕਰਨ ਵਾਸਤੇ ਇਹਨਾਂ ਨੇ ਜਾਣਬੁੱਝ ਕੇ ਇਹ ਜਿਹੜੀ ਧਾਂਦਲੀ, ਇਹ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਧਾਂਦਲੀਆਂ ਕਰਨ ਵਾਸਤੇ, ਗਲਤ ਵਾਰਡਬੰਦੀ ਕਰਨ ਵਾਸਤੇ ਇਹ ਇਹਨਾਂ ਨੇ ਜਿਹੜਾ ਜਾਣਬੁੱਝ ਕੇ ਕੀਤਾ ਹੋਇਆ। ਇਹ ਤੁਹਾਡੇ ਮਾਧਿਅਮ ਰਾਹੀਂ ਅਸੀਂ ਜਿਹੜਾ ਬੁਢਲਾਡੇ ਦੇ ਆਮ ਲੋਕਾਂ ਨੂੰ, ਜਿਨ੍ਹਾਂ ਨੂੰ ਕਿ ਬੁੱਧੂ ਬਣਾਇਆ ਜਾ ਰਿਹਾ, ਉਹ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ। ਅਸੀਂ ਪੁਰਜ਼ੋਰ ਅਪੀਲ ਕਰਾਂਗੇ ਉੱਪਰ ਤੱਕ, ਚੋਣ ਜਿਹੜਾ ਡਾਇਰੈਕਟਰ ਸਾਹਿਬ ਆ ਉਹਨਾਂ ਨੂੰ ਵੀ ਮਿਲਾਂਗੇ, ਡੀਸੀ ਸਾਹਿਬ ਨੂੰ ਵੀ ਮਿਲਾਂਗੇ। ਸੋ ਸਾਰਿਆਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਜਿਹੜਾ ਇਹ ਗਲਤ ਕੰਮ ਹੈ, ਇਸ ਨੂੰ ਰੋਕਿਆ ਜਾਵੇ।
ਜੀ, ਤੇ ਅੱਗੇ ਸਰ ਕੀ ਕਾਰਵਾਈ ਤੇ ਤੁਹਾਡੇ ਅਕੋਰਡਿੰਗ ਫਿਰ ਹੁਣ ਕੀ ਅਗਲਾ ਕਦਮ ਕੀ ਹੋਊਗਾ ਤੁਹਾਡਾ?
ਜੇ ਮਤਲਬ ਇਹ ਇਸ ਨੂੰ ਕੱਟ ਕੇ ਇਸ ਨੂੰ ਕੱਟ ਕੇ ਕਾਂਗਰਸ ਨੂੰ ਕੱਟ ਕੇ ਆਮ ਆਦਮੀ ਪਾ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਡਾ ਜਿਹੜਾ ਕਾਂਗਰਸ ਜਿਹੜਾ ਨੁਮਾਇੰਦਾ ਹੈ ਕਾਂਗਰਸ, ਸਾਡਾ ਕਾਂਗਰਸ ਦਾ ਹੋਣਾ ਚਾਹੀਦਾ ਜਿਹੜਾ ਐਮਸੀ ਹੈ। ਅਸੀਂ ਇਹ ਸਾਡੀ ਇਹ ਮੰਗ ਹੈ ਵੀ ਇਹਨੂੰ ਕੱਟ ਕੇ ਆਮ ਆਦਮੀ, ਇਹਦੇ ਤੇ ਆਮ ਆਦਮੀ ਪਾ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜਾ ਜਿਹੜੀ ਕਾਂਗਰਸ ਪਾਈ ਹੈ ਉੱਥੇ ਕੋਈ ਸਾਡਾ ਨੁਮਾਇੰਦਾ ਹੋਣਾ ਚਾਹੀਦਾ, ਜਿਹੜਾ ਇਹਨਾਂ ਦੇ ਕਮੇਟੀ ਦੇ ਵਿੱਚ ਸਾਡਾ ਬੰਦਾ ਜਿਹੜਾ ਉਹ ਕਾਂਗਰਸੀ ਮੈਂਬਰ ਹੋਵੇ।
ਅਗਲੀ ਕਾਰਵਾਈ ਕੀ ਰਹਿਣੀ ਹੈ ਸਰ ਤੁਹਾਡੀ?
ਅਗਲੀ ਕਾਰਵਾਈ ਤਾਂ ਇਹ ਅਸੀਂ ਡਾਇਰੈਕਟਰ ਸਾਹਿਬ ਨੂੰ ਵੀ ਮਿਲਾਂਗੇ, ਜੇ ਸਾਡੀ, ਕਿਉਂਕਿ ਇਹਨਾਂ ਦੀ ਸਰਕਾਰ ਹੈ, ਜੇ ਸਰਕਾਰ ਕਰਕੇ ਕੋਈ ਸਾਡੀ ਸੁਣਵਾਈ ਨਾ ਹੋਈ ਤਾਂ ਅਸੀਂ ਈਓ ਸਾਹਿਬ ਦਾ ਦਫ਼ਤਰ ਘੇਰਾਂਗੇ, ਐਸਡੀਐਮ ਸਾਹਿਬ ਨੂੰ ਵੀ ਅਸੀਂ ਇਹਦੇ ਵਿੱਚ ਜਿਹੜਾ ਇਨਵੋਲਵ ਕਰਾਂਗੇ, ਕਿਉਂਕਿ ਸਾਰੇ ਅਫਸਰ ਇਹਦੇ ਵਿੱਚ ਨੇ।
ਜੀ। ਜੀ, thank
okay. Letter ਲਿਖਿਆ ਸੀਗਾ ਡਾਇਰੈਕਟਰ ਸਾਹਿਬ ਨੂੰ, ਮਿਊਨਿਸਪਲ ਚੋਣਾਂ ਸ਼ਾਖਾ, ਤੇਈ ਦਸ ਨੂੰ ਲਿਖਿਆ। ਲਿਖਿਆ ਸਾਰਿਆਂ ਤੋਂ ਚੋਰੀਓਂ ਹੈ, ਕਿਸੇ ਨੂੰ ਪਤਾ ਨਹੀਂ। ਮੈਂ ਹਰਵਿੰਦਰਦੀਪ ਸਿੰਘ ਸਵੀਟੀ, ਐਮਸੀ ਵਾਰਡ ਨੰਬਰ ਸੋਲਾਂ, ਵਾਈਸ ਪ੍ਰਧਾਨ ਵੀ ਰਿਹਾ ਨਗਰ ਕੌਂਸਲ ਦਾ। ਮੈਂ ਮੌਜੂਦਾ ਕਾਂਗਰਸ ਪਾਰਟੀ ਵੱਲੋਂ ਸ਼ਹਿਰੀ ਬਲਾਕ ਪ੍ਰਧਾਨ ਹਾਂ। ਪਹਿਲਾਂ ਸਾਰੀ ਗੱਲ ਤੁਹਾਨੂੰ ਸਾਡੇ ਸਤਪਾਲ ਜੀ ਨੇ ਦੱਸ ਹੀ ਚੁੱਕੇ। ਇਹ ਹੈ ਈਓ ਸਾਹਿਬ ਨੇ ਮਹੀਨਾ ਪਹਿਲਾਂ ਲਿਖਿਆ ਤੇਈ ਦਸ ਨੂੰ, ਬਿਨਾਂ ਦੱਸੇ ਕਿਸੇ ਨੂੰ। ਮੈਂ ਇਹਨਾਂ ਨੂੰ ਪੁੱਛਿਆ ਵੀ ਸੀ ਵੀ ਤੁਸੀਂ ਕਾਂਗਰਸ ਦੇ ਹੈ ਨਹੀਂਗੇ, ਝਾੜੂ 'ਚ ਜੁਆਇਨ ਕਰ ਗਏ। ਉਹ ਕਹਿੰਦੇ ਮੈਨੂੰ ਪਤਾ ਨਹੀਂ ਸੀ। ਫਿਰ ਇਸ ਕਰਕੇ ਅਸੀਂ ਇਹ ਅੱਜ ਕਾਨਫਰੰਸ ਕਰ ਰਹੇ ਹਾਂ। ਅਸੀਂ ਇਸ ਦਾ ਲੈਟਰ ਲਿਖ ਕੇ, ਇੱਕ ਮਿੰਟ, ਇਸ ਦਾ ਅਸੀਂ ਲੈਟਰ ਲਿਖ ਕੇ ਇਹ ਲਿਖਿਆ ਹੋਇਆ, ਇਹਦੀਆਂ ਸਵੇਰੇ ਮੈਂ ਮੇਲਾਂ ਪਾ ਚੁੱਕਿਆ। ਡੀਸੀ ਸਾਹਿਬ ਮਾਨਸਾ, ਏਡੀਸੀ ਸਾਹਿਬ, ਇਲੈਕਸ਼ਨ ਕਮਿਸ਼ਨ ਆਫੀਸਰ ਬੁਢਲਾਡਾ, Chandigarh Director Municipal Election, Principal Secretary Local Government, P P C C Chandigarh, Punjab ਪ੍ਰਧਾਨ ਅਮਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸੈਕਟਰੀ ਆਫ ਪੰਜਾਬ, ਇਹਨਾਂ ਸਾਰਿਆਂ ਨੂੰ ਮੈਂ ਮੇਲ ਪਾ ਚੁੱਕਿਆ ਕਿ ਸਾਡੀ ਸੁਣਵਾਈ ਕੀਤੀ ਜਾਵੇ, ਸਾਡਾ ਕਾਂਗਰਸ ਦਾ ਹੀ ਨੁਮਾਇੰਦਾ ਉੱਥੇ ਚੁਣਿਆ ਜਾਵੇ ਤਾਂ ਕਿ ਵਾਰਡਬੰਦੀ ਗਲਤ ਨਾ ਹੋ ਸਕੇ।